ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ। ਅੱਜ ਤੋਂ ਕੋਈ 6-7 ਦਹਾਕੇ ਪਹਿਲਾਂ ਕਿਸਾਨ ਵੀਰਾਂ ਦੇ ਘਰਾਂ ਵਿੱਚ ਇੱਕ ਦੋ ਊਂਠ, ਇੱਕ ਦੋ ਬੋਤੇ ਜ਼ਰੂਰ ਰੱਖੇ ਹੁੰਦੇ ਸੀ। ਉਹ ਇਹਨਾਂ ਬੋਤਿਆਂ ਨਾਲ ਖੇਤਾਂ ਦੀ ਵਹਾਈ ਕਰਦੇ ਸੀ ਜਾਂ ਫਿਰ ਜਿਹੜੇ ਹਲਟ ਹੁੰਦੇ ਸੀ ਉਹਨਾਂ ਨੂੰ ਚਲਾਉਂਦੇ ਸੀ। ਖੂਹਾਂ ਵਿੱਚੋਂ ਪਾਣੀ ਕੱਢਣ ਲਈ ਇਹਨਾਂ ਊਠਾਂ ਦਾ, ਇਹਨਾਂ ਬੋਤਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਹੋਰ ਵੀ ਕਈ ਕੰਮ ਬੋਤਿਆਂ ਤੋਂ ਲਏ ਜਾਂਦੇ ਸੀ। ਸੋ ਇੱਕ ਇੱਕ ਦੋ ਦੋ ਬੋਤੇ ਹਰੇਕ ਕਿਸਾਨ ਵੀਰ ਦੇ ਘਰ ਵਿੱਚ ਜ਼ਰੂਰ ਹੁੰਦੇ ਸੀ। ਸੋ ਜਿਹੜੇ ਇਹ ਬੋਤੇ ਹੁੰਦੇ ਸੀ, ਇਹ ਬਾੜਿਆਂ ਵਿੱਚ ਹੀ ਖੜ੍ਹੇ ਹੁੰਦੇ ਸੀ। ਸੋ ਉੱਥੋਂ ਇਹ ਬੋਤੇ ਜਿਹੜੇ ਚੋਰ ਹੁੰਦੇ ਸੀ, ਉਹ ਇਹਨਾਂ ਨੂੰ ਖੋਲ੍ਹ ਕੇ ਲੈ ਜਾਂਦੇ ਸੀ।
ਸੋ ਇਹਦੇ ਹੱਲ ਲਈ ਵੀ ਚੋਰ ਬੋਤਿਆਂ ਨੂੰ ਖੋਲ੍ਹ ਨਾ ਸਕਣ, ਉਹਨਾਂ ਦੇ ਪੈਰਾਂ ਵਿੱਚ ਇਹ ਨਿਓਲ ਜਿਹੜੀ ਪਈ ਆ ਤੁਹਾਡੇ ਸਾਹਮਣੇ ਦੇਖ ਰਹੇ ਹੋ। ਦੇਖਣ ਨੂੰ ਤਾਂ ਇਹ ਹੱਥਕੜੀ ਵਰਗੀ ਲੱਗਦੀ ਆ, ਪਰ ਇਹ ਬੋਤਿਆਂ ਦੇ ਪੈਰਾਂ ਵਿੱਚ ਲਾਉਣ ਵਾਲੀ ਨਿਓਲ ਆ। ਇਹਦੇ ਇੱਕ ਸਿਰੇ ਆਹ ਚਾਬੀ ਲੱਗੀ ਹੋਈ ਆ, ਇਹਨੂੰ ਲੌਕ ਲਗਾ ਕੇ, ਜਿੰਦਾ ਲਗਾ ਕੇ ਇਹ ਚਾਬੀ ਕੱਢ ਲਈ ਜਾਂਦੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਘੁੰਮ ਕੇ ਇਹ ਚਾਬੀ ਨਿਕਲਦੀ ਆ। ਤੇ ਇਸ ਤਰ੍ਹਾਂ ਇਹ ਕਸੀ ਜਾਂਦੀ ਆ। ਸੋ ਜਿਹੜੇ ਕਿਸਾਨ ਵੀਰ ਹੁੰਦੇ ਸੀ, ਬੋਤਿਆਂ ਦੇ ਪੈਰਾਂ ਵਿੱਚ ਇਹਨੂੰ ਲਗਾ ਕੇ ਲੌਕ ਲਗਾ ਦਿੰਦੇ ਸੀ, ਜਿੰਦਾ ਲਗਾ ਦਿੰਦੇ ਸੀ। ਤੇ ਫਿਰ ਉਹ ਜਿਹੜੇ ਚੋਰ ਹੁੰਦੇ ਸੀ, ਉਹ ਇਹਨਾਂ ਨੂੰ ਨਹੀਂ ਸੀ ਲੈ ਕੇ ਜਾ ਸਕਦੇ। ਸੋ ਊਠਾਂ ਨੂੰ ਖੋਲ੍ਹ ਕੇ ਨਹੀਂ ਸੀ ਲੈ ਕੇ ਜਾ ਸਕਦੇ। ਸੋ ਦੇਖੋ ਜੀ, ਇਸ ਤਰ੍ਹਾਂ ਇਹ ਲੰਬੀ ਹੋ ਜਾਂਦੀ ਆ। ਜਿੰਨੇ ਚੌੜੀਆਂ ਲੱਤਾਂ ਹੁੰਦੀਆਂ ਸੀ, ਉਨਾ ਚੌੜਾ ਇਹ ਬਣਾਇਆ ਹੁੰਦਾ ਸੀ। ਜਦੋਂ ਫਿਰ ਊਠਾਂ ਦਾ ਦੌਰ ਖਤਮ ਹੋਇਆ, ਫਿਰ ਬਲਦਾਂ ਦਾ ਦੌਰ ਆ ਗਿਆ, ਜਿਨ੍ਹਾਂ ਨਾਲ ਕਿ ਖੇਤੀਬਾੜੀ ਕੀਤੀ ਜਾਂਦੀ ਸੀ। ਤੇ ਉਸ ਤੋਂ ਬਾਅਦ ਫਿਰ ਟਰੈਕਟਰਾਂ ਦਾ ਆ ਗਿਆ, ਜਿਹਦੇ ਕਰਕੇ ਜਿਹੜੇ ਊਠ ਸੀ ਉਹ ਪੰਜਾਬ ਦੇ ਪਿੰਡਾਂ ਵਿੱਚੋਂ ਗਾਇਬ ਹੋ ਗਏ।
ਊਠਾਂ ਦੀ ਜਗ੍ਹਾ 'ਤੇ ਲੋਕਾਂ ਨੇ ਟਰੈਕਟਰ ਲੈ ਆਉਂਦੇ, ਬਲਦ ਲੈ ਆਉਂਦੇ। ਸੋ ਫਿਰ ਇਹ ਜਿਹੜਾ ਸੰਦ ਤੀ, ਇਹਨੇ ਵੀ ਤਾਂ ਅਲੋਪ ਹੋਣਾ ਹੀ ਸੀ। ਸੋ ਅੱਜ ਕੱਲ੍ਹ ਇਹ ਸੰਦ ਜਿਹੜਾ ਪੰਜਾਬ ਦੇ ਕਿਸੇ ਵੀ ਘਰ ਵਿੱਚ ਇਹ ਦਿਸਦਾ ਨਹੀਂ। ਇਸ ਸੰਦ ਨੂੰ ਨਿਓਲ ਕਹਿੰਦੇ ਨੇ ਤੇ ਇਹ ਲੋਹੇ ਦਾ ਬਣਿਆ ਹੁੰਦਾ ਸੀ। ਸੋ ਇਹ ਸੰਦ ਵੀ ਹੁਣ ਪੰਜਾਬ ਦੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਿਆ ਹੈ। ਸੋ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਪੁਰਾਤਨ ਚੀਜ਼ ਲੈ ਕੇ, ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।